ਲੁਧਿਆਣਾ ਦੇ ਮਨਜੀਤ ਨਗਰ ਦੇ ਵਿੱਚ ਦਹਿਸ਼ਤ ਦਾ ਮਾਹੌਲ। ਰਾਤ ਦੇ ਹਨੇਰੇ ਦੇ ਵਿੱਚ ਤਕਰੀਬਨ 20 ਤੋਂ 30 ਬਦਮਾਸ਼ਾਂ ਵੱਲੋਂ ਇੱਕ ਪਰਿਵਾਰ ਤੇ ਹਮਲਾ ਕਰ ਦਿੱਤਾ ਗਿਆ, ਜਿਸ ਦੇ ਸੀਨ ਦੇਖਣ ਵਾਲਿਆਂ ਦੇ ਹੋਸ਼ ਉਦੋਂ ਉੱਡ ਗਏ ਜਦੋਂ ਲੁਧਿਆਣਾ ਦੇ ਇੰਜਣ ਸੈੱਡ ਬੱਸ ਅੱਡੇ ਦੇ ਨੇੜੇ ਪੈਂਦੇ ਮਨਜੀਤ ਨਗਰ ਇਲਾਕੇ ਦੇ ਵਿੱਚ 20 ਤੋਂ 30 ਹਥਿਆਰਬੰਦ ਬਦਮਾਸ਼ਾਂ ਨੇ ਇੱਕੋ ਪਰਿਵਾਰ ਦੇ ਘਰ ਉੱਤੇ ਹਮਲਾ ਕਰ ਦਿੱਤਾ। ਦੱਸਿਆ ਜਾ ਰਿਹਾ ਕਿ ਪਰਿਵਾਰ ਘਰ ਦੀ ਛੱਤ ਉੱਤੇ ਸੁੱਤਾ ਪਿਆ ਸੀ ਤਾਂ ਇਸੇ ਦੌਰਾਨ ਘਰ ਦੇ ਉੱਤੇ ਹਮਲਾ ਕਰ ਦਿੱਤਾ ਗਿਆ। ਉਹਨਾਂ ਦੀਆਂ ਗੱਡੀਆਂ ਅਤੇ ਘਰ ਦਾ ਸਮਾਨ ਭੰਨ ਕੇ ਫਰਾਰ ਹੋ ਗਏ। ਹਮਲਾ ਇੰਨਾ ਭਿਆਨਕ ਸੀ ਕਿ ਲੋਕਾਂ ਨੇ ਛੱਤ ਉੱਤੇ ਸੌਣ ਤੋਂ ਲੈ ਕੇ ਗਲੀਆਂ ਵਿੱਚ ਭੱਜਦੇ ਜ਼ਖਮੀ ਹੋਏ। ਬਦਮਾਸ਼ਾਂ ਕੋਲ ਹਥਿਆਰ, ਪਿਸਤੌਲ ਅਤੇ ਡਾਂਗਾ ਸੋਟੀਆਂ ਨਾਲ ਲੈਸ ਸਨ। ਘਰ ਦੇ ਲੋਕਾਂ ਨਾਲ-ਨਾਲ ਲੜਾਈ ਰੋਕਣ ਆਏ ਲੋਕਾਂ ਤੇ ਵੀ ਜਾਨਲੇਵਾ ਹਮਲਾ ਕਰ ਦਿੱਤਾ ਗਿਆ, ਜਿਸ ਦੌਰਾਨ ਤਿੰਨ ਔਰਤਾਂ ਸਮੇਤ 7 ਲੋਕ ਗੰਭੀਰ ਜ਼ਖਮੀ ਹੋਏ ਨੇ। ਹੁਣ ਸਾਰਾ ਕੁਝ ਸੀਸੀਟੀਵੀ ਕੈਮਰੇ ਵਿੱਚ ਕੈਦ ਹੋਇਆ, ਜਿਸ ਵਿੱਚ ਬਦਮਾਸ਼ ਹਥਿਆਰਾਂ ਨਾਲ ਗਲੀਆਂ ਵਿੱਚ ਭੱਜਦੇ ਹੋਏ ਸਾਫ਼ ਨਜ਼ਰ ਆ ਰਹੇ ਨੇ। ਅੱਗੇ ਜੋ ਦੱਸਿਆ ਉਹ ਸੁਣ ਕੇ ਤੁਹਾਡਾ ਦਿਲ ਦਹਿਲ ਜਾਵੇਗਾ।
ਮੈਂ ਦਲਜੀਤ ਸਿੰਘ ਡਿੰਪੀ ਹੈ ਜੀ ਮੇਰਾ ਨਾਮ। ਮੈਂ ਮਨਜੀਤ ਨਗਰ ਰਹਿੰਦਾ ਜੀ, 6 ਨੰਬਰ ਗਲੀ 'ਚ ਜੀ। ਰਾਤ ਅਣਜਾਣ ਬੰਦੇ ਆਏ ਜੀ, ਇੱਧਰੋਂ ਆਏ ਅਤੇ ਸਿੱਧਾ ਕੋਠੇ ਚੜ੍ਹ ਗਏ ਜੀ। ਅਸੀਂ ਸੁੱਤੇ ਪਏ ਸੀ ਘਰੇ ਅਤੇ ਮੇਰੀ ਮਿੱਸੀ ਨੇ ਆਵਾਜ਼ ਮਾਰੀ, ਕਹਿੰਦੇ ਲੜਾਈ ਹੋ ਗਈ, ਲੜਾਈ ਹੋ ਗਈ। ਮੈਂ ਸੋਚਿਆ ਇਹਨਾਂ ਦੇ ਘਰੇ ਲੜਾਈ ਹੋ ਰਹੀ ਹੈ। ਉਹ 25-30 ਮੁੰਡੇ ਸੀ ਜੀ, 12-13 ਬਾਹਰ ਖੜ੍ਹੇ ਸੀ, ਬਾਕੀ ਉੱਤੇ ਚੜ੍ਹੇ ਹੋਏ ਸੀ ਜੀ। ਅਤੇ ਜਦੋਂ ਮੈਂ ਚੜ੍ਹਿਆ ਜੀ, ਉਹਨਾਂ ਨੇ ਮੈਨੂੰ ਵੀ ਘੇਰ ਲਿਆ ਜੀ। ਮੇਰੇ ਵੀ ਸੱਟਾਂ ਲੱਗੀਆਂ, ਇੱਥੇ ਲੱਗੀ ਆ, ਤਿੰਨ ਟਾਂਕੇ ਇੱਥੇ ਲੱਗੇ ਜੀ, ਮੱਥੇ 'ਤੇ ਲੱਗੀ ਹੈ ਜੀ, ਆਹ ਹੱਥ 'ਤੇ ਲੱਗੀ ਹੈ ਜੀ। ਅਤੇ ਜਦੋਂ ਅਸੀਂ ਫੜਨ ਗਏ, ਫਿਰ ਉਹ ਬੰਦਾ ਇੱਕ ਕਹਿ ਰਹੇ ਵਿੱਚ ਇਹ ਨਹੀਂ, ਮੈਂ ਤਲਵਾਰ ਫੜ ਲਈ ਉਹਨਾਂ ਦੀ। ਉਹ ਕਹਿੰਦੇ ਨਹੀਂ ਛੱਡਦਾ ਇਹਨੂੰ ਗੋਲੀ ਵੀ ਮਾਰ ਦੇ, ਗੋਲੀ ਮਾਰੇ ਤੇ ਗੋਲੀ ਮਾਰ। ਅਤੇ ਫਿਰ ਉਹ ਸਾਰੇ ਭੱਜ ਗਏ ਜੀ।
ਕਿੰਨੀ ਗੱਡੀਆਂ ਤੋੜ ਭੰਨ ਕਰ ਕੀ ਕੀ ਭੰਨ ਗਏ?
ਸਾਡੇ ਗੱਡੀਆਂ ਭੰਨ ਗਏ ਦੋ, ਉੱਤੇ ਸਾਰਾ ਸਮਾਨ ਫਰਨੀਚਰ ਸਾਰਾ ਭੰਨ ਗਏ, ਉੱਤੇ ਏਸੀ ਭੰਨ ਗਏ ਆ, LCD ਭੰਨ ਗਏ ਆ, ਫਰਿੱਜ ਵੀ ਤੋੜ ਗਏ, ਸਾਡੀਆਂ ਬਾਰੀ ਦਾ ਬੂਰੀ ਦਾ ਸਾਰਾ ਕੁਝ ਨੁਕਸਾਨ ਕਰ ਗਏ ਜੀ।
ਕੀ ਕਾਰਨ ਕੀ ਲੜਾਈ ਦਾ?
ਕਾਰਨ ਤੇ ਉਹੀ ਦੱਸ ਸਕਦੇ ਜੀ, ਹੁਣ ਸਾਡੇ ਤੇ ਕੋਈ ਰੰਜਿਸ਼ ਹੈ ਹੀ ਨਹੀਂ ਕਿਸੇ ਨਾਲ ਜੀ।
ਜਿਹੜੇ ਕਿਹੜੇ ਮੁੰਡੇ ਨੂੰ ਮਾਰਨ ਆਏ ਸੀ?
ਸਾਡੇ ਵਿਸ਼ਾਲ ਮੁੰਡੇ ਨੂੰ ਮਾਰਨ ਆਏ ਸੀ ਜੀ।
ਉਹਨਾਂ ਦਾ ਕੀ ਲਿੰਕ ਆ ਉਹਨਾਂ ਨਾਲ?
ਕੋਈ ਪਤਾ ਨਹੀਂ ਜੀ ਸਾਨੂੰ, ਉਹਦਾ ਬਾਹਰ ਲਿੰਕ ਹੋਏਗਾ, ਸਾਨੂੰ ਇਹ ਨਹੀਂ ਪਤਾ ਜੀ।
ਉਹ ਪੁਲਿਸ ਵੱਲੋਂ ਕੀਤਾ ਹੀ ਕਾਰਵਾਈ ਹੈ?
ਬਾਕੀ ਉਹ ਮੁੰਡਿਆਂ ਨੂੰ ਕਦੀ ਜਾਣ ਦੇਖਿਆ ਵੀ ਨਹੀਂ ਜੀ ਅਸੀਂ ਕਦੀ। ਜਿਹੜੇ ਮੁੰਡੇ ਆਏ ਸੀ ਉਹਨਾਂ ਨੂੰ ਅਸੀਂ ਕਦੀ ਦੇਖਿਆ ਵੀ ਨਹੀਂ ਜੀ।
ਕੀ ਪੁਲਿਸ ਤੋਂ ਕੀ ਕਾਰਵਾਈ ਹੋਈ ਹੈ ਹੁਣ ਤੱਕ?
ਹਜੇ ਫਿਲਹਾਲ ਕੁਛ ਨਹੀਂ ਕਾਰਵਾਈ ਹੋਈ। ਅਸੀਂ ਹੁਣ ਥਾਣੇ ਬੈਠੇ ਆ ਉੱਥੇ, ਸਵੇਰ ਦੇ ਅਸੀਂ 8 ਵਜੇ ਦੇ ਗਏ ਆ ਜੀ। ਤੁਸੀਂ ਟਾਈਮ ਦੇਖ ਲਓ ਕਿੰਨਾ ਵੱਜ ਗਏ, 11 ਵੱਜ ਗਏ ਜੀ, 11:30 ਹੋ ਗਏ ਅਤੇ ਹਜੇ ਤੱਕ ਕੁਛ ਨਹੀਂ ਹੋਇਆ ਸਾਡਾ ਹੱਲ। ਅਸੀਂ ਚਾਹੁੰਦੇ ਹਾਂ ਵੀ ਕਾਰਵਾਈ ਹੋਣੀ ਚਾਹੀਦੀ ਉਹਨਾਂ 'ਤੇ।
ਉਧਰ ਪੁਲਿਸ ਨੇ ਵੀ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ।
ਸਰ, ਇੱਕ ਮਨਜੀਤ ਨਗਰ ਦੇ ਵਿੱਚ ਲੜਾਈ ਹੋਈ ਹੈ, ਤੇਜ਼ਧਾਰ ਹਥਿਆਰ ਅਤੇ ਪੱਥਰਬਾਜੀ ਹੋ ਰਹੀ ਹੈ, ਉਹ ਕੀ ਆ ਪੂਰਾ ਮੈਟਰ?
ਉਹ ਮੈਟਰ ਇਸ ਤਰ੍ਹਾਂ ਹੈ ਵੀ ਰਾਤ ਇਨਫੋਰਮੇਸ਼ਨ ਮਿਲੀ ਸੀ, ਵਿਸ਼ਾਲ ਸਿੰਘ ਪੁੱਤਰ ਪ੍ਰੇਮ ਸਿੰਘ ਹੈ, ਗਲੀ ਨੰਬਰ 6 'ਚ ਰਹਿੰਦਾ ਮਨਜੀਤ ਨਗਰ, ਉਹਦੇ ਘਰੇ ਮੁੰਡਿਆਂ ਨੇ ਆ ਕੇ ਉਹਦੀ ਕੁੱਟਮਾਰ ਕੀਤੀ ਹੈ, ਪੱਥਰਬਾਜ਼ੀ ਕਰਕੇ ਨੇ ਗੱਡੀ ਦਾ ਸ਼ੀਸ਼ਾ ਭੰਨਿਆ। ਅਸੀਂ ਉਹਨਾਂ ਦਾ ਜਿਹੜਾ ਬਿਆਨ ਦਰਜ ਕਰਨ ਪੁਲਿਸ ਪਾਰਟੀ ਭੇਜੀ ਹੈ, ਜੋ ਵੀ ਉਹ ਬਿਆਨ ਦਰਜ ਕਰਾ ਰਹੇ ਉਹਨਾਂ ਸੰਬੰਧੀ ਅਸੀਂ ਬਣਦੀ ਕਾਰਵਾਈ ਕਰ ਰਹੇ ਹਾਂ।
ਅੱਛਾ, ਕਾਰਨਾਂ ਦਾ ਪਤਾ ਲੱਗਿਆ ਕਿਉਂ ਲੜਾਈ ਹੋਈ ਹੈ ਜਾਂ?
ਕਾਰਨਾਂ ਦਾ ਜਿੱਥੋਂ ਤੱਕ ਹੈ ਬਿਆਨਾਂ ਤੋਂ ਬਾਅਦ ਹੀ ਕਲੀਅਰ ਹੋਊਗਾ, ਪਰ ਉਹਨਾਂ ਦੇ ਦੱਸਣ ਮੁਤਾਬਕ ਸੀ ਵੀ ਕਿਸੇ ਲੜਕੀ ਨਾਲ ਸੀ ਇਹਨਾਂ ਦੀ ਪਹਿਲਾਂ ਕੋਈ ਗੱਲਬਾਤ, ਉਸ ਰੰਜਿਸ਼ ਤਹਿਤ ਹੀ ਕਹਿੰਦੇ ਵੀ ਸਾਡੇ ਕੋਲ ਕੁੱਟਮਾਰ ਕਰਕੇ ਗਏ ਨੇ।
ਸਰ, ਕੀ ਆਪਸੀ ਕੋਈ ਇਹਨਾਂ ਦਾ ਪ੍ਰੇਮ ਪਿਆਰ ਦਾ ਕੋਈ ਚੱਕਰ ਹੈ ਜਾਂ ਕੀ ਮਤਲਬ?
ਕਲੀਅਰ ਨਹੀਂ ਕਹਿ ਸਕਦੇ। ਨਹੀਂ, ਪ੍ਰੇਮ ਪਿਆਰ ਹੈ ਜਾਂ ਹੋਰ ਹੈ, ਉਹ ਤਾਂ ਹੁਣ ਜਦੋਂ ਬਿਆਨ ਨੀਚੇ ਆਊਗਾ ਉਹ ਕਲੀਅਰ ਕਰਾਂਗੇ ਆਪਾਂ, ਉਹ ਤੋਂ ਪਹਿਲਾਂ ਨਹੀਂ।
ਸਰ, ਤੁਸੀਂ ਕਹਿ ਰਹੇ ਹੋ ਘਰੇ ਆ ਕੇ ਕੁੱਟਮਾਰ।
ਉਹਨਾਂ ਵੱਲੋਂ ਕੀ ਦੱਸਿਆ ਗਿਆ ਜੀ? ਉਹਨਾਂ ਵੱਲੋਂ ਕੀ ਦੱਸਿਆ ਗਿਆ ਜਿਹੜੀ ਕੁੱਟਮਾਰ ਹੋਈ ਹੈ?
ਉਹਨਾਂ ਵੱਲੋਂ ਕੁੱਟਮਾਰ ਇਹੀ ਦੱਸਿਆ ਗਿਆ ਵੀ ਸਾਡੇ ਘਰੇ ਆਏ ਜਿਹੜੇ ਮੁੰਡੇ ਆ ਕੇ ਸਾਡੀ ਜਿਹੜੀ ਕੁੱਟਮਾਰ ਕਰਕੇ ਗਏ, ਗੱਡੀ ਭੰਨੀ ਹੈ, ਵੀ ਹੋ ਸਕਦਾ ਵੀ ਉਸ ਕੁੜੀ ਨੇ ਭੇਜੇ, ਬਸ ਇੰਨਾ ਹੀ ਹੋਊ।
ਸਰ, ਕੁਝ ਪਤਾ ਲੱਗ ਪਾਇਆ ਕਿੰਨੇ ਨੌਜਵਾਨ ਜਦੋਂ ਕੁੱਟਮਾਰ ਕਰਕੇ ਗਏ, ਕੌਣ ਆ, ਕਿੱਥੇ ਦੇ ਰਹਿਣ ਵਾਲੇ ਆ?
ਉਹ ਉੱਥੇ ਦੇ ਰਹਿਣ ਵਾਲੇ ਸੀ?
ਨਹੀਂ, ਅਜੇ ਉਹ ਬਿਆਨਾਂ 'ਚ ਦੇਣਗੇ ਬੰਦੇ ਜਿਹੜੇ ਆ, ਉਹ ਔਨ ਵੀਡੀਓ 'ਚ ਵੀ ਦੇਖ ਰਹੇ ਨੇ ਵੀ ਹਾਂ 7-8 ਵਿਅਕਤੀ ਹੈਗੇ ਨੇ।
ਕਿੰਨੇ ਕੁ ਬੰਦੇ ਜ਼ਖਮੀ ਹੋ ਗਏ ਜੀ?
ਇਹਦੇ 'ਚ 4 ਤੇ 5 ਨੇ। ਹਾਂ,
ਸਰ, ਹੁਣ ਕਿਸ ਤਰੀਕੇ ਦੀ ਕਾਰਵਾਈ ਜਾਂ ਕੋਈ ਤੁਹਾਡੇ ਕੋਲੇ ਕੋਈ ਦੂਸਰੀ ਪਾਰਟੀ ਨੂੰ ਕੋਈ ਸੁਨੇਹਾ ਭੇਜਿਆ ਗਿਆ ਜਾਂ ਕੋਈ ਪੁਲਿਸ ਪਾਰਟੀ ਰੇਡ ਕਰ ਰਹੀ?
ਜਿਹੜੀ ਮੇਰੀ ਪੁਲਿਸ ਪਾਰਟੀ ਹੈ ਬਿਆਨ ਲਿਖਣ ਗਈ ਹੋਈ ਹੈ, ਜੋ ਵੀ ਉਹ ਬਿਆਨ ਲਿਖਾਉਂਦੇ ਪਰਚਾ ਦਰਜ ਕਰਕੇ ਜੋ ਵੀ ਬਣਦੀ ਕਾਰਵਾਈ ਕਰ ਰਹੇ ਹਾਂ।
ਪੁਲਿਸ ਦਾ ਕਹਿਣਾ ਹੈ ਕਿ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਪੀੜਤਾਂ ਦੇ ਬਿਆਨਾਂ ਦੇ ਆਧਾਰ ਤੇ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ। ਅਜਿਹੇ 'ਚ ਦੇਖਣਾ ਹੋਵੇਗਾ ਕਿ ਫਰਾਰ ਹੋਏ ਮੁਲਜ਼ਮਾਂ ਨੂੰ ਪੁਲਿਸ ਕਦੋਂ ਤੱਕ ਫੜ ਕੇ ਸਲਾਖਾਂ ਪਿੱਛੇ ਸੁੱਟੇਗੀ। The unmute ਲਈ ਲੁਧਿਆਣਾ ਤੋਂ ਯੁਵਮ ਬੈਰੀ ਦੀ ਰਿਪੋਰਟ।